ਬਾਲੀਵੁੱਡ ਫਿਲਮ ਦਾ ਵੀ ਅੱਜ ਕੱਲ੍ਹ ਨਹੀਂ ਮਿਲਦਾ ਇੱਦਾਂ ਦੇਖਣ ਨੂੰ। ਵਧੀਆ ਐਕਸ਼ਨ ਹੈ, ਸਾਰੀ ਕਾਸਟ ਵਧੀਆ, ਘੈਂਟ ਐਕਸ਼ਨ ਕੀਤਾ ਬਾਈ ਨੇ ਐਜ਼ ਆਲਵੇਜ਼, ਅਤੇ ਵਧੀਆ ਰਿਸਪੋਂਸ ਗਾਣਿਆਂ ਨੂੰ ਵੀ ਦਿੱਤਾ ਸਾਰਿਆਂ ਨੇ। ਉਮੀਦ ਹੈ ਕਿ ਫਿਲਮ ਨੂੰ ਵੀ ਦੇਣਗੇ, ਸਾਰੇ ਪਿਆਰ ਦੇਣਗੇ।
ਨੇਹਾ ਮੈਮ, ਤੁਹਾਨੂੰ ਜੋ ਤੁਸੀਂ ਪਹਿਲੀ ਵਾਰ ਦੇਖਿਆ ਹੈ ਕਿ ਪਹਿਲਾਂ ਦੇਖ ਰਹੇ ਸੀ?
ਟ੍ਰੇਲਰ? ਨਹੀਂ, ਮੈਂ ਪਹਿਲਾਂ ਦੇਖਿਆ ਤੇ ਮੇਰਾ ਨਾਂ ਜੈਸਮਿਨ ਹੈ।
ਤੁਹਾਨੂੰ ਕੀ ਲੱਗਿਆ?
ਮੈਨੂੰ ਲੱਗਿਆ ਮੈਨੂੰ ਭੁਲੇਖਾ ਲੱਗਾ।
ਸੌਰੀ, ਉਹ ਐਕਚੁਅਲੀ
ਨਹੀਂ, ਉਹਨਾਂ ਨੇ ਲਾਸਟ ਟਾਈਮ ਵੀ ਨੇਹਾ ਹੀ ਕਿਹਾ ਸੀ। I don't know Neha ਕੌਣ ਹੈ। ਮੈਨੂੰ ਯਾਦ ਹੈ ਤੁਸੀਂ ਮੈਨੂੰ ਲਾਸਟ ਟਾਈਮ ਵੀ ਨੇਹਾ ਹੀ ਕਿਹਾ ਸੀ, ਨੇਹਾ ਕੌਣ ਹੈ?
ਉਹਨਾਂ ਨੇ ਨਹੀਂ ਨਹੀਂ,
ਤੁਹਾਡੀ ਘਰਵਾਲੀ ਦਾ ਨਾਂ ਨੇਹਾ ਹੈ? ਫਿਰ ਕਿੱਦਾਂ?
ਇਹ ਛੱਡੀ ਹੋਈ ਮਸ਼ੂਕ ਦਾ ਨਾਂ ਹੈ ਨਾ।
ਤਾਂ ਹੀ ਹਰ ਵਾਰੀ ਨੇਹਾ ਨਿਕਲ ਜਾਂਦਾ।
ਨੇਹਾ ਨਾਲ ਵਾਅਦਾ ਕੀਤਾ ਸੀ ਤੁਹਾਡਾ ਭਾਈ, ਨੇਹਾ ਨਾਲ ਵਾਅਦਾ ਕੀਤਾ।
ਲਾਸਟ ਟਾਈਮ ਵੀ।
ਚਲੋ।
ਤੁਹਾਨੂੰ ਕਿੱਦਾਂ ਲੱਗਿਆ ਪਰਸਨਲੀ?
ਮੈਨੂੰ ਪਰਸਨਲੀ ਬਹੁਤ ਬਹੁਤ ਸੋਹਣਾ ਲੱਗਿਆ। ਐਂਡ ਇੱਕ ਰਿਕੁਐਸਟ ਹੈ, ਕਿਸੇ you know ਤੁਸੀਂ ਸਟਾਰਟ ਕੀਤਾ ਕਿ ਬਾਲੀਵੁੱਡ ਮੂਵੀ ਤੋਂ ਵੀ ਵਧੀਆ, ਕਿਸੇ ਦੇ ਨਾਲ ਕੰਪੇਅਰ ਨਹੀਂ ਹੋਣੀ ਚਾਹੀਦੀ ਆਰਟ, because ਸਭ ਦੀ ਆਪਣੀ ਕੈਪੇਬਿਲਿਟੀਜ਼ ਹੁੰਦੀਆਂ ਨੇ, ਆਪਣੀ ਸਟਰੈਂਥਸ ਹੁੰਦੀਆਂ ਨੇ ਐਂਡ ਸਭ ਆਪਣੇ ਆਪ ਤੋਂ ਬੈਸਟ ਕਰਨਾ ਚਾਹੁੰਦੇ ਨੇ, ਸੋ ਕੰਪੈਰੀਜ਼ਨ ਨਹੀਂ ਹੋਣਾ ਚਾਹੀਦਾ। That is the only request. ਬਹੁਤ ਸੋਹਣਾ ਹੈ ਟ੍ਰੇਲਰ, ਸਭ ਨੇ ਬਹੁਤ ਮਿਹਨਤ ਕੀਤੀ ਹੈ, ਸਭ ਨੇ ਆਪਣਾ ਬੈਸਟ ਦਿੱਤਾ ਹੈ, ਕੰਪੈਰੀਜ਼ਨ ਨਾ ਕਰੋ, that's it.
Thank.
ਜੈ ਜੀ, ਤੁਸੀਂ ਫਿਲਮ ਬਾਰੇ ਕੁਝ ਦੱਸਣਾ ਚਾਹੋਗੇ ਜੀ?
ਮੈਨੂੰ ਲੱਗਦਾ ਕਿ ਇਹ ਫਿਲਮ ਮੇਰੀ ਜ਼ਿੰਦਗੀ ਦੀ ਬਹੁਤ ਇੰਪੋਰਟੈਂਟ ਤੇ ਅਹਿਮ ਫਿਲਮ ਆ। ਜਦੋਂ ਮੈਂ ਡੈਬਿਊ ਕੀਤਾ ਸੀ ਸ਼ੂਟਰ ਫਿਲਮ ਦੇ ਨਾਲ, ਉਦੋਂ ਮੈਨੂੰ ਨਾ ਜਿੱਦਾਂ ਉਦੋਂ ਮਹਿਸੂਸ ਹੁੰਦਾ ਸੀ, ਉੱਦਾਂ ਮੈਨੂੰ ਇਸ ਫਿਲਮ ਲਈ ਮਹਿਸੂਸ ਹੁੰਦਾ, ਕਿਉਂਕਿ ਕਦੀ ਵੀ ਫਿਲਮ ਇੱਕ ਬੰਦਾ ਇਕੱਲਾ ਨਹੀਂ ਬਣਾ ਸਕਦਾ। ਉਹ ਉਦੋਂ ਹੀ ਬਣਦੀ ਹੈ ਜਦੋਂ ਸਾਰੇ ਬਹੁਤ ਲਾਜਵਾਬ ਬੰਦੇ ਜੁੜੇ ਹੋਣ। ਸੋ I feel blessed, ਮੈਂ ਲੱਕੀ ਮੰਨਦਾ ਆਪਣੇ ਆਪ ਨੂੰ ਕਿ ਇਸ ਫਿਲਮ ਦੀ ਹਰ ਹਰ ਬੰਦਾ ਟੀਮ ਦਾ ਛੋਟੇ ਤੋਂ ਲੈ ਕੇ ਵੱਡਾ ਤੱਕ ਬਹੁਤ ਕਮਾਲ ਦਾ ਜੁੜਿਆ। ਈਵਨ ਜੇ ਮੈਂ ਪ੍ਰੋਡਿਊਸਰਸ ਦੀ ਗੱਲ ਕਰਾਂ, ਗੌਰਵ ਦੀਕਸ਼ਿਤ ਵੀਰਾ, ਜੱਸੀ ਵੀਰਾ, ਜੈਪ ਸਟੂਡੀਓਜ਼, ਵਰਿੰਦਰ ਬਾਈ ਉਹਨਾਂ ਦਾ ਗਾਣਾ, ਜੈਸਮੀਨ, ਮਨੀ ਜੀ, ਫਾਇਰ ਫਲੋ, ਕਿਉਂਕਿ ਅਸੀਂ ਸਾਰਿਆਂ ਨੇ ਇੱਕੋ ਇਕੱਠਿਆਂ ਨੇ ਜਰਨੀ ਸ਼ੁਰੂ ਕੀਤੀ ਸੀਗੀ। ਸੋ ਮੈਡਲ ਇਹਨਾਂ ਦੀ ਪਹਿਲੀ ਫਿਲਮ ਸੀ, ਉਹ ਬਹੁਤ ਪਿਆਰ ਮਿਲਿਆ, ਬਹੁਤ ਹੁੰਗਾਰਾ ਮਿਲਿਆ। ਹੁਣ ਸਾਡੀ ਜਰਨੀ ਦੀ ਦੂਸਰੀ ਫਿਲਮ ਹੈ, ਫਾਇਰ ਫਲੋ ਦੀ ਜਰਨੀ ਸ਼ੁਰੂ ਹੋਈ ਹੈ ਇਸ ਫਿਲਮ ਦੇ ਨਾਲ। ਸੋ ਉਹਨਾਂ ਨੂੰ ਉਹਨਾਂ ਗਾਣਿਆਂ ਦਾ ਰਿਸਪੌਂਸ ਮਿਲ ਰਿਹਾ। ਸੋ I think ਜਦੋਂ ਸਾਰੀ ਟੀਮ ਗਰੋ ਕਰਦੀ ਆ ਤਾਂ ਉਹ ਮੈਜੀਕਲ ਚੀਜ਼ ਹੁੰਦੀ ਆ, ਉਹ ਪਰਮਾਤਮਾ ਦੀ ਕਿਰਪਾ ਹੁੰਦੀ ਆ ਜਦੋਂ ਸਾਰੇ ਬੰਦੇ ਵੱਖ-ਵੱਖ ਜਗ੍ਹਾ ਦੇ ਉੱਤੇ ਗਰੋ ਕਰ ਰਹੇ ਆ। ਸੋ ਜਦੋਂ ਸਾਰੀ ਟੀਮ ਤਰੱਕੀ ਕਰ ਰਹੀ ਹੈ, it means ਕਿ ਫਿਲਮ ਵਰਕ ਕਰੂਗੀ।
ਆਮ ਫਿਲਮਾਂ 'ਚ ਆਪਾਂ ਪੰਜਾਬੀ ਦੇਖੀਆਂ ਜਾਂਦੀਆਂ ਨੇ, ਆਮ ਫਿਲਮਾਂ ਨਾਲੋਂ ਇਸ ਦੇ ਵਿੱਚ ਕੀ ਵੱਖ ਦੇਖਣ ਨੂੰ ਹੈ ਜੀ?
ਇਹ ਜੇ ਤੁਸੀਂ ਟ੍ਰੇਲਰ ਦੇਖਿਆ ਹੋਵੇ, ਮੈਨੂੰ ਇੱਦਾਂ ਲੱਗਦਾ ਕਿ ਕਿਸੇ ਨੇ ਅੱਜ ਤੱਕ ਅਲਕੋਹਲ ਵਾਲੇ ਬਿਜ਼ਨਸ ਨੂੰ ਟੱਚ ਹੀ ਨਹੀਂ ਕੀਤਾ। ਕੋਈ ਪੰਜਾਬੀ ਫਿਲਮ ਹੀ ਨਹੀਂ ਬਣੀ ਅੱਜ ਤੱਕ, ਕੋਈ ਇੱਦਾਂ ਦੀ ਫਿਲਮ ਨਹੀਂ ਬਣੀ ਜਿੱਥੇ ਕੋਈ ਕਰੈਕਟਰ ਆਪਣੇ ਪਿਓ ਲਈ ਆਪਣੀ ਜ਼ਿੰਦਗੀ ਦਾਅ 'ਤੇ ਲਾ ਦਿੰਦਾ। ਸੋ ਇਹ ਜਿਹੜਾ ਬਾਦਸ਼ਾਹ ਆ, ਉਹ ਇਹ ਕਹਿੰਦਾ ਕਿ ਇਹ ਦੁਨੀਆ ਮੇਰੇ ਪਿਓ ਅੱਗੇ ਝੁਕੂਗੀ ਤੇ ਝੁਕਾਊਂਗਾ ਮੈਂ। ਸੋ ਇਹ ਜਿਹੜਾ ਉਹਦਾ ਕੌਨਫੀਡੈਂਸ ਆ, ਇਹ ਹਰ ਪੁੱਤ ਦੇ ਵਿੱਚ ਹੁੰਦਾ ਆਪਣੇ ਪਿਓ ਲਈ, ਕਿਉਂਕਿ ਉਹ ਹਰ ਪੁੱਤ ਇਹ ਚਾਹੁੰਦਾ ਕਿ ਉਹਦੇ ਪਿਓ ਦਾ ਕੱਦ ਸਾਰੀ ਦੁਨੀਆ 'ਚ ਹੋਵੇ। ਸੋ ਉਹਨੂੰ ਉਹਦੇ ਲਈ ਜੋ ਵੀ ਕਰਨਾ ਪਊਗਾ ਜਾਂ ਕਰਨਾ ਪੈਂਦਾ, ਉਹ ਕਰਦਾ।
ਜੈ ਬਾਈ, ਤੁਸੀਂ ਬਾਕੀ ਫਿਲਮਾਂ ਨਾਲੋਂ ਇਸ 'ਚ ਵੱਖ ਕੀ ਕੀਤਾ? ਜਿਵੇਂ ਸੁੱਖਾ ਕਾਹਲਵਾਂ ਦਾ ਤੁਸੀਂ ਕਿਰਦਾਰ ਅਪਣਾਇਆ ਸੀਗਾ, ਮੈਡਲ 'ਚ ਤੁਸੀਂ ਹਸਪਤਾਲ ਦਾ ਜਿਹੜਾ ਕਨਸੈਪਟ ਚੱਕਿਆ ਸੀਗਾ, ਬਾਕੀ ਇਸ ਨਾਲ ਵੱਖ ਕੀ ਕੀਤਾ?
ਹਾਂਜੀ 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 ਹਾਂਜੀ।
ਕਿਰਦਾਰ ਕਿੰਨਾ ਕੁ ਔਖਾ ਸੀਗਾ ਇਸ ਫਿਲਮ 'ਚ?
ਕਿਰਦਾਰ ਕਦੀ ਵੀ ਉਦੋਂ ਔਖਾ ਹੁੰਦਾ ਜਦੋਂ ਤੁਸੀਂ ਸਿਰਫ ਫਿਲਮ ਦੇ ਸੈੱਟ 'ਤੇ ਜਾ ਕੇ ਸਕ੍ਰਿਪਟ ਪੜ੍ਹ ਕੇ ਸ਼ੂਟ ਕਰਦੇ ਨਾ, ਉਦੋਂ ਕਿਰਦਾਰ ਔਖੇ ਹੋ ਜਾਂਦੇ ਨੇ। ਪਰ ਜਦੋਂ ਫਿਲਮ ਦੇ ਨਾਲ ਤੁਸੀਂ ਸ਼ੁਰੂ ਤੋਂ ਜੁੜੇ ਹੁੰਦੇ ਆ, ਜਦੋਂ ਜੱਸੀ ਵੀਰ ਨੇ ਇਸ ਫਿਲਮ ਦੀ ਕਹਾਣੀ ਲਿਖੀ, ਸੋ ਪਹਿਲੇ ਦਿਨ ਤੋਂ ਅਸੀਂ ਇਹਦਾ ਆਈਡੀਆ, ਜਿਹੜਾ ਪਹਿਲਾ ਸੀਨ ਲਿਖਿਆ ਸੀ ਜੱਸੀ ਵੀਰ ਨੇ, ਉਹ ਟੈਂਡਰ ਦਾ ਸੀਨ ਲਿਖਿਆ ਸੀ ਪਹਿਲੇ ਦਿਨ। ਸੋ ਮੈਨੂੰ ਲੱਗਦਾ ਕਿ ਜਦੋਂ ਤੁਸੀਂ ਛੋਟੀਆਂ ਛੋਟੀਆਂ ਚੀਜ਼ਾਂ ਇਕੱਠੀਆਂ ਕਰਕੇ ਜੋੜ ਕੇ ਇੱਕ ਫਿਲਮ ਬਣਾਉਂਦੇ, ਕਿਰਦਾਰ ਆਪੇ ਬਣ ਜਾਂਦਾ। ਮੇਰੀ ਮਿਹਨਤ ਇੰਨੀ ਕੁ ਸੀ ਬਸ ਕਿ ਮੈਂ ਉਹਦੀਆਂ ਲੁੱਕ 'ਤੇ ਕੰਮ ਕੀਤਾ। ਮੈਂ ਨਹੀਂ ਚਾਹੁੰਦਾ ਸੀ ਕਿ ਮੈਡਲ ਵੀ ਸੇਮ ਲੱਗੇ ਅਤੇ ਜੇ ਜੱਟ ਵਿਗੜ ਗਿਆ ਵੀ ਸੇਮ ਲੱਗੇ, ਸ਼ੂਟਰ ਵੀ ਸੇਮ ਲੱਗੇ ਅਤੇ ਬਦਨਾਮ ਵੀ ਸੇਮ ਲੱਗੇ। ਸੋ ਮੈਨੂੰ ਹੁੰਦਾ ਹਰ ਵਾਰੀ ਅਸੀਂ ਨਵਾਂ ਲੁੱਕ ਲੈ ਕੇ ਆਈਏ, ਉਹ ਤਾਂ ਕਿ ਜਿਹੜੇ ਦਰਸ਼ਕ ਨੇ ਉਹ 250 ਰੁਪਇਆ ਜਦੋਂ ਲਾਉਂਦੇ ਨੇ, ਉਹਨਾਂ ਨੂੰ ਇਹ ਸਵਾਦ ਆਉਣਾ ਚਾਹੀਦਾ, ਉਹਨਾਂ ਨੂੰ ਲੱਗਣਾ ਚਾਹੀਦਾ ਕਿ ਕੁਛ ਫਰੈਸ਼ ਦੇਖ ਰਹੇ ਆ। ਫਿਰ ਮਨੀਸ਼ ਭੱਟ ਜੀ ਜਿਨ੍ਹਾਂ ਨੇ ਡਾਇਰੈਕਟ ਕੀਤੀ ਆ, ਉਹਨਾਂ ਨੇ ਬਹੁਤ ਬਾਕਮਾਲ ਕੰਮ ਕੀਤਾ। ਐਂਡ ਸਾਰੀ ਟੀਮ, ਪੰਮਾ ਭਾਜੀ ਜਿਨ੍ਹਾਂ ਨੇ ਐਕਸ਼ਨ ਜਿਹੜਾ ਤੁਸੀਂ ਦੇਖ ਰਹੇ ਹੋ, ਫਿਰ ਸਾਰੀ ਕਾਸਟ, ਰਜ਼ਾ ਮੁਰਾਦ ਜੀ, ਅਭਿਮਨਿਊ ਸਿੰਘ, ਵਿਰਜੇਸ਼ ਜੀ, ਮੁਕੇਸ਼ ਰਿਸ਼ੀ ਜੀ, ਨਿਰਮਲ ਰਿਸ਼ੀ ਜੀ, Jasmine ji and Fanta, everyone was brilliant and ਮੈਂ ਬਹੁਤ ਹੈਪੀ ਹਾਂ, ਬਹੁਤ ਖੁਸ਼ਨਸੀਬ ਸਮਝਦਾ ਆਪਣੇ ਆਪ ਨੂੰ ਕਿ ਇੰਨੇ ਵਧੀਆ ਲੋਕ ਇਸ ਫਿਲਮ ਦੇ ਨਾਲ ਜੁੜੇ।
ਸੁਖੀ ਜੀ ਨਾ ਇਸ ਵਾਰ ਇੱਕ ਬਹੁਤ ਕਮਾਲ ਦੀ ਗੱਲ ਵੇਖਣ ਨੂੰ ਮਿਲੀ ਹੈ, ਜੋ ਨਿਰਮਲ ਰਿਸ਼ੀ ਮੈਮ ਨੇ ਕਰੈਕਟਰ ਕੀਤਾ, ਟ੍ਰੇਲਰ ਤੋਂ ਵੇਖਣ ਲੱਗਿਆ ਕਿ
ਜੈ ਬਾਈ,
ਹਾਂਜੀ
ਉਹਨਾਂ ਨੇ ਪਹਿਲਾਂ ਕਦੇ ਵੀ ਇਦਾਂ ਦਾ ਨਹੀਂ ਕੀਤਾ।
ਹਾਂਜੀ ਹਾਂਜੀ।
ਇਹ ਜਾਣਨਾ ਚਾਹੁੰਦੇ ਹਾਂ ਥੋੜਾ ਜਿਹਾ ਉਹਨਾਂ ਦੇ ਕਰੈਕਟਰ ਬਾਰੇ ਕੁਝ ਜ਼ਰੂਰ ਤੁਸੀਂ ਦੱਸੋ ਕਿ।
ਇਹ ਅਸੀਂ ਜਦੋਂ ਨਿਰਮਲ ਰਿਸ਼ੀ ਜੀ ਦਾ ਨਾਮ ਸੋਚਿਆ ਸੀ ਨਾ ਕਿ ਉਹਨਾਂ ਦਾ ਨਾਮ ਫਿਲਮ ਦੇ ਵਿੱਚ ਨਾਮ ਬੜਾ ਇੰਟਰਸਟਿੰਗ ਹੈ, ਮੇਰੇ ਮੂੰਹੋਂ ਨਿਕਲ ਚੱਲਿਆ ਸੀ ਤੇ ਉਹਨਾਂ ਦਾ ਨਾਮ ਬੜਾ ਇੰਟਰਸਟਿੰਗ ਆ।
ਅੱਛਾ।
ਤੇ ਜਦੋਂ ਅਸੀਂ ਸੋਚਿਆ ਸੀ ਤੇ ਮੈਂ ਤੇ ਜੱਸੀ ਵੀਰ ਅਸੀਂ ਡਿਸਕਸ ਕਰਦੇ ਸੀ, ਤੇ ਮੈਨੂੰ ਲੱਗਦਾ ਜੱਸੀ ਵੀਰ ਨੇ ਉਹਨਾਂ ਦਾ ਕਰੈਕਟਰ ਬਣਾਇਆ ਸੀ। ਅਸੀਂ ਤਾਂ ਥੋੜ੍ਹਾ ਹੋਰ ਐਕਸਟੈਂਟ 'ਤੇ ਲੈ ਕੇ ਗਏ ਸੀ, ਪਰ ਅਸੀਂ ਜਦੋਂ ਉਹਨਾਂ ਨੂੰ ਮਿਲੇ ਤੇ ਸਾਨੂੰ ਲੱਗਿਆ ਕਿ ਇੱਦਾਂ ਹੀ ਰੱਖਦੇ ਹਾਂ। ਸੋ ਉਹਨਾਂ ਦੇ ਅਸੀਂ ਸੋਚੀ ਦਨਾਲੀ ਹੋਣੀ ਚਾਹੀਦੀ ਆ ਮੋਢੇ 'ਤੇ, ਅਤੇ ਉਹਨਾਂ ਕੋਲੇ ਹੋਰ ਵੀ ਬੜੇ ਐਲੀਮੈਂਟ ਸੀ, ਉਹ ਤੁਸੀਂ ਪਾਰਟ 2 'ਚ ਦੇਖਿਓ ਫਿਰ। ਪਰ ਜਦੋਂ ਅਸੀਂ ਉਹਨਾਂ ਨੂੰ ਦੱਸਿਆ, ਉਹ ਉਹਨਾਂ ਨੂੰ ਬਹੁਤ ਵਧੀਆ ਲੱਗਿਆ, ਉਹ ਬੜੇ ਐਕਸਾਈਟਿਡ ਸੀ ਅਤੇ ਉਹਨਾਂ ਨੇ ਬਹੁਤ ਪਿਆਰ ਅਤੇ ਬੜੀਆਂ ਦੁਆਵਾਂ ਦਿੱਤੀਆਂ ਫਿਲਮ ਨੂੰ।
ਜੈਸਮੀਨ ਜੀ, ਤੁਸੀਂ ਫਿਲਮ ਬਾਰੇ ਕੁਝ ਦੱਸਣਾ ਚਾਹੋਗੇ?
ਹਾਂਜੀ
ਤੁਹਾਡਾ ਰੋਲ ਵਧੀਆ, ਕੀ ਕਹਿਣਾ ਚਾਹੋਗੇ?
ਹਾਂਜੀ, ਮੇਰੇ ਕੈਰੈਕਟਰ ਦਾ ਨਾਮ ਨੂਰ ਹੈ। ਫੁੱਲ ਔਨ ਕਮਰਸ਼ੀਅਲ ਮਸਾਲਾ ਫਿਲਮ ਹੈ, ਤੁਹਾਨੂੰ ਸਭ ਕੁਝ ਦੇਖਣ ਨੂੰ ਮਿਲੂਗਾ, ਐਕਸ਼ਨ, ਐਂਟਰਟੇਨਮੈਂਟ, ਡਰਾਮਾ ਤੇ ਮੇਰੀ ਛੋਟੀ ਜਿਹੀ ਲਵ ਸਟੋਰੀ ਹੈ। ਟੂ ਬ੍ਰਿੰਗ that softness ਹੈ ਨਾ, to bring the balance in the film. ਤੁਹਾਨੂੰ ਇਵੇਂ ਨਾ ਲੱਗੇ ਲੜਾਈ ਲੜਾਈ ਹੋ ਰਹੀ ਹੈ, ਅਗਰੈਸਿਵ ਹੋ ਰਿਹਾ ਹੈ।
ਲੜਾਈ ਲੜਾਈ ਚੱਲੇ, ਹਾਂ,
There are lighter, beautiful moments and you will definitely enjoy Jay's and my chemistry because ਮੈਨੂੰ ਲੱਗਦਾ ਬੜੀ ਫਰੈਸ਼ ਪੇਅਰਿੰਗ ਹੈ।
ਫਰੈਸ਼ ਯਾਰ।
ਜੈ ਬਾਈ,
ਓਕੇ, ਸੋ ਜੈਸਮਿਨ, ਸਤਿ ਸ਼੍ਰੀ ਅਕਾਲ everybody.
ਸਤਿ ਸ਼੍ਰੀ Akal.
Yeah, so as an actor ਨਾ ਸੈਲਫ ਸੈਟੀਸਫੈਕਸ਼ਨ ਨਾ ਬੜੀ ਔਖੀ ਆਉਂਦੀ ਹੈ। ਅਸੀਂ ਕਹਿ ਦਿੰਦੇ ਹਾਂ ਜਿਸ ਦਿਨ ਸੈਲਫ ਸੈਟੀਸਫੈਕਸ਼ਨ ਆ ਜਾਂਦੀ, ਉਸ ਦਿਨ ਕੰਮ ਖਤਮ ਹੋ ਜਾਂਦਾ, ਅਗਰ ਐਕਟਰ ਨੂੰ ਆਪਣੇ ਵਿੱਚ ਸਭ ਕੁਝ ਪੂਰਾ ਨਜ਼ਰ ਆਉਣ ਲੱਗ ਜੇ। ਸੋ ਅਗਰ ਮੈਂ ਇਸ ਕੈਰੈਕਟਰ ਦੀ ਗੱਲ ਕਰਾਂ ਕਿ ਤੁਸੀਂ ਸੈਲਫ ਸੈਟੀਸਫਾਈਡ ਹੋ ਜਾਂ ਹੱਲੇ ਵੀ ਹੋਰ ਐਕਸਪਲੋਰ ਕਰਨਾ ਹੈ?
ਨਹੀਂ, ਮੈਂ ਬਿਲਕੁਲ ਵੀ ਸੈਲਫ ਸੈਟਿਸਫਾਈਡ ਨਹੀਂ ਹਾਂ। ਮੈਨੂੰ ਨਹੀਂ ਲੱਗਦਾ ਮੈਂ ਕਦੇ ਵੀ ਸੈਲਫ ਸੈਟਿਸਫਾਈਡ ਹੋਵਾਂਗੀ because I'm very self critical.
ਹੁਣ ਜਾ ਰਹੇ
ਮੈਂ ਆਪਣੇ 'ਚ ਛੋਟੀ ਛੋਟੀ ਕਮੀਆਂ ਢੂੰਡਦੀਆਂ ਰਹਿੰਦੀਆਂ ਨੇ। Then I also believe that we'll always keep learning and we'll always keep growing.
ਜਦ ਵੀ ਪੰਜਾਬੀ ਫਿਲਮਾਂ 'ਚ ਨਾ ਕਨਸੈਪਟ ਚੱਲੇ ਆ, ਪਹਿਲਾਂ ਐਕਸ਼ਨ ਦਾ ਦੌਰ ਸੀ, ਫਿਰ ਕਮੇਡੀ ਦਾ ਦੌਰ ਆਇਆ, ਫਿਰ ਰੋਮਾਂਸ ਦਾ ਦੌਰ ਆਇਆ, ਫਿਰ ਤੁਸੀਂ ਐਕਸ਼ਨ ਦਾ ਦੌਰ ਸ਼ੁਰੂ ਕੀਤਾ, ਨਾਲ ਸਮਾਜ ਨੂੰ ਸੇਧਾਂ ਦੇ ਨਾਲ ਵੀ ਕੁਝ ਕਨਸੈਪਟ ਲੈ ਕੇ ਆਏ।
ਹਾਂਜੀ।
ਕੁਝ ਸਾਇੰਸ ਫਿਕਸ਼ਨ ਜਾਂ ਕੁਝ ਇਦਾਂ ਦਾ ਇਸ ਫਿਲਮ 'ਚ ਅਲੱਗ ਕੀ ਸਾਨੂੰ ਦੇਖਣ ਨੂੰ ਮਿਲੂਗਾ?
ਇਸ ਫਿਲਮ 'ਚ ਮੈਨੂੰ ਲੱਗਦਾ ਵੀਰੇ ਪਹਿਲੇ ਡਾਇਲੋਗ, ਟ੍ਰੇਲਰ ਦੇ ਪਹਿਲੇ ਡਾਇਲੋਗ ਤੋਂ ਲੈ ਕੇ ਐਂਡ ਤੱਕ ਸਾਰਾ ਕੁਝ ਅਲੱਗ ਹੀ ਹੈ।
ਹਾਂ, ਇਸ ਫਿਲਮ
ਸੋ ਅਸੀਂ ਤਾਂ ਕੋਸ਼ਿਸ਼ ਇਹ ਕੀਤੀ ਹੈ ਕਿ ਇਹਦੇ ਵਿੱਚ ਜਿੰਨੇ ਬਾਲੀਵੁੱਡ ਐਕਟਰ ਲੋਕੀ ਪੰਜਾਬ ਤੋਂ ਬਾਲੀਵੁੱਡ ਜਾਂਦੇ, ਅਸੀਂ ਬਾਲੀਵੁੱਡ ਇਕੱਠਾ ਕੀਤਾ ਪੰਜਾਬ 'ਚ। ਮੈਨੂੰ ਲੱਗਦਾ ਕਿ ਇਹ ਸਾਡੇ ਪ੍ਰੋਡਿਊਸਰਸ ਦੀ ਹੱਲਾਸ਼ੇਰੀ ਆ, ਕਿਉਂਕਿ ਇੰਨੇ ਐਕਟਰ ਜਿੰਨੇ ਤੁਸੀਂ ਟ੍ਰੇਲਰ 'ਚ ਦੇਖੇ, ਅੱਜ ਤੱਕ ਕਿਸੇ ਪੰਜਾਬੀ ਫਿਲਮ 'ਚ ਨਹੀਂ ਇਕੱਠੇ ਹੋਏ। ਸੋ ਰਜ਼ਾ ਮੁਰਾਦ ਜੀ, ਅਭਿਮਨਿਊ ਸਿੰਘ ਜੀ, ਰਜੇਸ਼ ਜੀ, ਮੁਕੇਸ਼ ਰਿਸ਼ੀ ਜੀ, ਸੋ ਰਜੇਸ਼ ਸ਼ਰਮਾ ਜੀ ਜਿਹੜੇ ਅਸੀਂ ਟ੍ਰੇਲਰ 'ਚ ਦਿਖਾਏ ਨੇ। ਸੋ ਇੰਨੇ ਐਕਟਰਾਂ ਨੂੰ ਪੰਜਾਬੀ ਫਿਲਮ 'ਚ ਲੈ ਕੇ ਆਉਣਾ, ਇਹ ਸਾਰਾ ਦਾ ਸਾਰਾ ਕ੍ਰੈਡਿਟ ਜਿਹੜਾ ਆ ਪੂਰੀ ਟੀਮ ਨੂੰ ਜਾਂਦਾ ਤੇ ਪ੍ਰੋਡਿਊਸਰਸ ਨੂੰ ਜਾਂਦਾ, ਕਿਉਂਕਿ ਉਹਨਾਂ ਤੋਂ ਬਿਨਾਂ ਇਹ ਥਾਟ ਤੇ ਇਹ ਵਿਜ਼ਨ ਨਹੀਂ ਰੱਖ ਸਕਦੇ। ਤੇ ਮੈਨੂੰ ਲੱਗਦਾ ਨਹੀਂ ਕਿਸੇ ਹੋਰ ਪੰਜਾਬੀ ਫਿਲਮ 'ਚ ਇੰਨੇ ਕਰੈਕਟਰਸ ਆਏ ਨੇ ਪਹਿਲਾਂ।
ਵਰਿੰਦਰ ਵੀਰੇ, ਤੁਸੀਂ ਵਰਿੰਦਰ ਵੀਰੇ
ਤੁਸੀਂ ਭਾਜੀ, ਤੁਸੀਂ ਇਹ ਫਿਲਮ ਬਣਾਈ ਹੈ ਮੈਡਲ ਤੋਂ ਬਾਅਦ, ਤੁਹਾਨੂੰ ਕੀ ਐਕਸਪੀਰੀਅੰਸ ਹੋਇਆ, ਇਹਦੇ ਬਾਰੇ ਥੋੜਾ ਦੱਸੋ।
ਉੱਚੀ ਬੋਲਿਓ ਥੋੜਾ ਜਿਹਾ।
ਮੇਰਾ ਅੱਜ ਪਤਾ ਨਹੀਂ ਬੋਲਣ ਨੂੰ ਦਿਲ ਨਹੀਂ ਕਰ ਰਿਹਾ।
ਇਸ ਟਾਈਮ ਨੰਮ ਨੇ, ਕਿਉਂਕਿ ਟ੍ਰੇਲਰ ਆਇਆ ਸਾਰੇ ਜਾਣਿਆਂ ਨੂੰ। ਸੋ ਸਾਡੇ ਸਾਰਿਆਂ 'ਚ ਜਿੱਦਾਂ ਅਸੀਂ 1.5 ਸਾਲ ਤੋਂ ਇਸ ਸਕ੍ਰਿਪਟ ਤੇ ਕੰਮ ਕਰ ਰਹੇ ਹਾਂ, ਸੋ ਹੁਣ ਉਹ ਦਿਨ ਆਇਆ ਜਿੱਦਣ ਅਸੀਂ ਤੁਹਾਨੂੰ ਇਹ ਦਿਖਾ ਸਕੀਏ ਕਿ ਇਹ ਸਾਡੀ ਉਹ ਵਾਲਾ ਬਾਹਰ ਵਾਲੀ ਦੁਕਾਨ ਦਿਖਾਉਂਦੇ ਨਾ ਡੈਕੋਰੇਸ਼ਨ, ਇਹ ਤੁਹਾਨੂੰ ਡੈਕੋਰੇਸ਼ਨ ਦਿਖਾਈ ਆ, ਪਰ ਦੁਕਾਨ ਦੇ ਅੰਦਰ ਕੀ 28 ਤਰੀਕ ਨੂੰ ਪਤਾ ਲੱਗਣਾ। ਸੋ ਡੈਕੋਰੇਸ਼ਨ ਦਾ ਇੰਨਾ ਵਧੀਆ ਰਿਸਪੌਂਸ, ਤੁਸੀਂ ਸਾਰੇ ਇੰਨਾ ਪਿਆਰ ਦੇ ਰਹੇ ਹੋ, ਸੋ ਸਾਨੂੰ ਉਹਦਾ ਚਾਅ ਆ। ਮਤਲਬ ਅੱਜ ਸਾਡੇ ਕੋਲ ਅਸੀਂ ਸਾਰੇ ਉਸ ਚੀਜ਼ ਲਈ ਐਕਸਾਈਟਿਡ ਆ ਤੇ ਅਸੀਂ ਸ਼ੁਕਰਗੁਜ਼ਾਰ ਆ ਕਿ ਸਾਰੇ ਆਡੀਅੰਸ ਨੇ ਸਾਨੂੰ ਬਹੁਤ ਪਿਆਰ ਦਿੱਤਾ।
ਜਾਂ ਬਈ ਮੈਡਲ ਫਿਲਮ ਨਾਲ VFX ਜਿਹੜਾ ਪੰਜਾਬੀ ਇੰਡਸਟਰੀ 'ਚ ਥੋੜਾ ਜਿਹਾ ਲੈਵਲ ਲੱਗਿਆ ਕਿ ਠੀਕ ਹੈ, ਹਾਂ ਬਾਲੀਵੁੱਡ ਦੀ ਰੀਸ ਕਰ ਰਿਹਾ ਜਾਂ ਆਪਾਂ ਕੀ ਕੀ ਸਾਊਥ ਦੀ ਫਿਲਮਾਂ ਦੇ ਲੈਵਲ ਦੇ ਬਰਾਬਰ ਆ ਰਿਹਾ ਹੈਗਾ, ਕੀ ਲੱਗਦਾ ਕਿ ਇਸ ਫਿਲਮ ਦੇ ਵਿੱਚ ਵੀ ਸਾਨੂੰ ਉਹ ਚੀਜ਼ਾਂ ਦੇਖਣ ਨੂੰ, VFX ਦੇਖਣ ਨੂੰ ਮਿਲੂਗਾ ਉਸ ਲੈਵਲ ਦਾ?
VFX ਇੱਦਾਂ ਨਹੀਂ ਗਾ ਕਿ ਜਾਣਬੁੱਝ ਕੇ VFX ਪਾਇਆ, ਜਿੱਥੇ ਜਿੱਥੇ ਲੋੜ ਆ, ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਆ, ਉਸ ਤਰੀਕੇ ਨਾਲ ਉਹਨੂੰ ਟਰੀਟ ਕੀਤਾ ਗਿਆ। ਬਟ ਕਿਸੇ ਵੀ ਤੁਸੀਂ ਫਿਲਮ ਦੇ ਵਿੱਚ ਦੇਖ ਕੇ ਦੇਖ ਸਕਦੇ ਹੋ ਕਿ ਪ੍ਰੋਡਿਊਸਰਸ ਨੇ ਕਿਸੇ ਵੀ ਜਗ੍ਹਾ ਦੇ ਉੱਤੇ ਹੱਥ ਨਹੀਂ ਕੁੱਟਿਆ। ਉਹਨਾਂ ਨੇ ਕਿਹਾ ਕਿ ਜੇ ਇੱਥੇ ਟਰੱਕ ਚਾਹੀਦਾ ਤਾਂ ਤੁਸੀਂ ਜਹਾਜ਼ ਲੈ ਕੇ ਆਓ। ਸੋ ਇਹ ਮੈਨੂੰ ਲੱਗਦਾ ਬਹੁਤ ਵੱਡੀ ਗੱਲ ਹੁੰਦੀ ਆ। ਜੇ ਪੋਸਟਰ ਲਾਂਚ ਕੀਤਾ ਸੀ ਅਸੀਂ ਪਿਛਲੀ ਵਾਰ ਇੱਥੇ, ਤੇ ਇਸ ਵਾਰੀ ਜਹਾਜ਼ 'ਚੋਂ ਕਰਾਇਆ। ਸੋ ਮੈਨੂੰ ਲੱਗਦਾ ਕਿ ਜਦੋਂ ਇਹ ਸਾਰੀ ਟੀਮ ਇੰਨਾ ਇੰਨਾ ਵਧੀਆ ਇਨੀਸ਼ੀਏਸ਼ਨ ਕਰਦੀ ਆ ਕਿਸੇ ਪ੍ਰੋਜੈਕਟ ਨੂੰ ਲੈ ਕੇ, ਤੇ ਉਹਦਾ ਜਿਹੜਾ ਰਿਜ਼ਲਟ ਆਉਂਦਾ ਹੈ ਉਹ ਬਹੁਤ ਵਧੀਆ ਪੋਜ਼ੀਟਿਵ ਤੇ ਉਹ ਆਡੀਅੰਸ ਨੂੰ 100% ਪਸੰਦ ਆਉਂਦਾ। ਸੋ ਇਹਦੇ ਵਿੱਚ ਹਰ ਉਹ ਚੀਜ਼ ਹੈਗੀ ਆ ਜਿਹੜੀ ਇਸ ਫਿਲਮ ਦੀ ਰਿਕੁਆਇਰਮੈਂਟ ਲਈ ਜ਼ਰੂਰੀ ਸੀ।
ਵਰਿੰਦਰ ਬਾਈ, ਤੁਹਾਨੂੰ ਪੁੱਛਣਾ ਇਹ ਸਵਾਲ ਹੈ, ਤੁਸੀਂ ਸਾਰੀ ਗੱਲਾਂ ਕਰਦੇ ਯਾਰ, ਇਹ ਉਹੀ ਵਰਿੰਦਰ ਜਿਹੜਾ ਇੱਦਾਂ ਗਾਣਿਆਂ ਦੇ ਵਿੱਚ ਬਹੁਤ ਕਮਾਲ ਦੀਆਂ ਗੱਲਾਂ ਹੁੰਦੀਆਂ ਨੇ ਬਾਈ, ਜਮਾਂ ਸੰਗਾਊ ਦੇ ਸੁਭਾਅ ਦਾ ਬੈਠਾ।
ਹਾਂਜੀ ਹਾਂਜੀ ਹਾਂਜੀ। ਅੱਛਾ, ਉਹ ਇੱਦਾਂ ਹੁੰਦਾ ਵੀ ਉਹ ਥਿੰਕਿੰਗ ਹੁੰਦੀ ਆ ਨਾ ਸਾਰਿਆਂ ਦੀ, ਮਤਲਬ ਕਿਸੇ ਵੀ ਸਿਚੁਏਸ਼ਨ 'ਤੇ ਕਿੱਦਾਂ ਦਾ ਵੀ ਹੋ ਸਕਦੇ ਆਪਾਂ।
ਹਾਂਜੀ
ਹੁਣ ਇੱਥੇ ਚਲੋ ਸਾਰਾ ਪਰਿਵਾਰ ਬੈਠਾ ਆਪਣਾ, ਅਤੇ ਉਹ ਥੋਟ ਹੀ ਹੁੰਦਾ, ਕਦੇ ਕਿਹੜਾ ਆ ਜਾਂਦਾ, ਕਦੇ ਕਿਹੜਾ ਆ ਜਾਂਦਾ, ਉੱਦਾਂ ਹੀ ਲਿਖ ਲੁਖ ਲਈਦੇ ਗਾਣੇ।
ਹਾਂਜੀ।
ਪ੍ਰੋਡਿਊਸਰਸ ਦਾ ਕੀ ਕਹਿਣਾ? ਉਹਨਾਂ ਦੇ ਚਿਹਰੇ ਤੇ ਰੌਣਕਾਂ ਵਧੀਆ ਲੱਗ ਰਹੀਆਂ।
ਉਹਨਾਂ ਦੇ ਚਿਹਰੇ ਤੇ ਇਸ ਟਾਈਮ ਇਹ ਹੈ ਕਿ ਬਾਹਰ ਅਸੀਂ ਟ੍ਰੇਲਰ ਲਾਂਚ ਕਰਨਾ ਹੈ ਤੇ ਬੱਚੇ ਚੱਲ ਨਾ ਜਾਣ ਤੇ ਛੇਤੀ ਚੱਲੀਏ। ਇਸ ਟਾਈਮ ਇਹ ਪ੍ਰੈਸ਼ਰ ਹੈ, ਇਹ ਪ੍ਰੈਸ਼ਰ ਹੈ।
ਸਰਪ੍ਰਾਈਜ਼ ਤੁਹਾਨੂੰ ਬਾਹਰ ਮਿਲ ਰਿਹਾ।
ਇੱਕ ਲਾਸਟ ਕੁਐਸਚਨ ਹੈ, ਪੂਰੀ ਫਿਲਮ ਦੇ ਵਿੱਚ ਤੁਹਾਨੂੰ ਸਭ ਤੋਂ ਵਧੀਆ ਜਿਹੜਾ ਡਾਇਲੌਗ ਕਿਹੜਾ ਲੱਗਿਆ, ਗਾਣਾ ਕਿਹੜਾ ਲੱਗਿਆ, ਮਾੜਾ ਜਿਹਾ ਸਾਨੂੰ ਦੱਸੋਗੇ ਜੀ?
ਹਾਂਜੀ, ਲਾਸਟ।
ਜੇ ਮੂੰਹ ਤੇ ਮੁੱਛ ਨਾ ਹੋਵੇ ਤੇ ਮੁੱਛ ਦੇ ਰੌਲੇ 'ਚ ਨਹੀਂ ਆਈਦਾ।
ਜੈਸਮੀਨ ਜੀ, ਤੁਹਾਨੂੰ ਕਿਹੜਾ ਵਧੀਆ ਡਾਇਲੌਗ ਲੱਗਿਆ ਫਿਲਮ ਦੇ ਵਿੱਚ, ਰੋਲ ਕਿਹੜਾ ਵਧੀਆ ਲੱਗਿਆ ਜੀ ਤੁਹਾਨੂੰ?
ਮੈਨੂੰ ਤਾਂ ਸਭ ਦੇ ਰੋਲ ਹੀ ਬੜੇ ਸੋਹਣੇ ਲੱਗੇ, ਬਟ ਮੇਰਾ ਫੇਵਰੇਟ ਰੋਲ ਨਿਰਮਲ ਰਿਸ਼ੀ ਮੈਮ ਦਾ, ਉਹਨਾਂ ਦਾ ਕੈਰੈਕਟਰ ਦਾ ਨਾਮ ਨਿਕਲਣ ਵਾਲਾ ਸੀ ਮੇਰੇ ਮੂੰਹ ਤੋਂ।
ਯਾ ਤੁਹਾਨੂੰ ਬਹੁਤ ਪਸੰਦ ਆਊਗਾ ਨਿਰਮਲ ਰਿਸ਼ੀ ਜੀ ਦਾ ਕਰੈਕਟਰ, ਐਂਡ ਤੁਸੀਂ ਸਾਰਿਆਂ ਨੇ ਉਹਨਾਂ ਨੂੰ ਉਸ ਕਰੈਕਟਰ 'ਚ ਪਹਿਲਾਂ ਦੇਖਿਆ ਤੇ ਬਹੁਤ ਪਿਆਰ ਦਿੱਤਾ।
ਯੈਸ, ਬਿਲਕੁਲ ਡਿਫਰੈਂਟ।
ਤੇ ਫਿਲਮ ਦੇ ਜ਼ਰੀਏ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਬਸ?
ਕਿ ਜੋ ਤੁਸੀਂ ਜ਼ਿੰਦਗੀ 'ਚ ਸੋਚਦੇ ਆ, ਜੋ ਤੁਸੀਂ ਕਰਨਾ ਚਾਹੁੰਦੇ ਹੋ, ਤੁਸੀਂ ਕਰ ਸਕਦੇ ਆ। ਬਸ ਪ੍ਰਾਇਓਰਿਟੀ ਇਹ ਰੱਖੋ ਕਿ ਆਪਣੇ ਘਰਦਿਆਂ ਦੀ ਇੱਜ਼ਤ, ਉਹਨਾਂ ਦਾ ਸਤਿਕਾਰ ਕਰਨਾ ਜ਼ਰੂਰੀ ਆ, ਤੇ ਜੇ ਤੁਹਾਨੂੰ